ਜੈ ਮਾਤਾ ਦੀ। ਕੀ ਹਾਲ ਆ ਸਾਰਿਆਂ ਦਾ? ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਸਾਉਣ ਦਾ ਮਹੀਨਾ ਚੱਲਦਾ ਪਿਆ ਤੇ ਮਾਤਾ ਦੇ ਨਰਾਤੇ ਵੀ ਸ਼ੁਰੂ ਹੋ ਗਏ ਆ। ਤੇ ਜਦੋਂ ਮਾਤਾ ਦੇ ਨਰਾਤੇ ਸ਼ੁਰੂ ਹੁੰਦੇ ਆ ਸਾਉਣ ਮਹੀਨੇ 'ਚ, ਤੇ ਹੁਸ਼ਿਆਰਪੁਰ ਤੋਂ ਲੈ ਕੇ ਮਾਤਾ ਦੇ ਦਰਬਾਰ ਤੱਕ, ਚਿੰਤਪੁਰਨੀ ਮਾਤਾ ਤੱਕ, ਹਰ ਜਗ੍ਹਾ ਲੰਗਰ, ਹਰ ਜਗ੍ਹਾ ਲੰਗਰ ਲੱਗਦੇ ਮਾਤਾ ਰਾਣੀ ਦੇ ਨਾਂ ਦੇ ਔਰ ਲਹਿਰਾਂ ਬਹਿਰਾਂ ਹੁੰਦੀਆਂ ਨਾ। ਵੇਟ, ਪਹਿਲਾ ਲੰਗਰ ਜਿਹੜਾ ਮੈਨੂੰ ਦਿਸਿਆ, ਹਜੇ ਲੰਗਰ ਜਿਹੜੇ ਸ਼ੁਰੂ ਹੋਣੇ ਆ 5 ਤਰੀਕ ਤੋਂ, ਨਰਾਤੇ ਸ਼ੁਰੂ ਹੋਣੇ, ਉਦੋਂ ਸ਼ੁਰੂ ਹੋਣੇ ਆ। ਪਹਿਲਾ ਲੰਗਰ ਮੰਗੂਵਾਲ। ਤੇ ਪਹਿਲਾਂ ਤੁਹਾਨੂੰ ਦਰਸ਼ਨ ਕਰਾਉਂਦੇ ਜਿਹੜੇ ਮਾਤਾ ਰਾਣੀ ਦੀ ਪ੍ਰਤਿਮਾ ਇੱਥੇ। ਤੇ ਦੂਜੀ ਗੱਲ ਜਿਹੜੀ ਇੱਕ ਹੋਰ ਮੈਨੂੰ ਬਹੁਤ ਇਤਫਾਕਨ ਵੀ ਕਹਿ ਸਕਦੇ ਆ ਨਾ, ਕਿ ਮਹਾਰਾਜ ਦੀ ਐਸੀ ਕਿਰਪਾ ਮਾਤਾ ਰਾਣੀ ਦੀ, ਮੈਂ ਰੁਕਿਆ ਪਤਾ ਕਿੱਥੇ ਆ? ਇਹ ਹੈਗਾ ਜੀ ਭੋਗਪੁਰ ਵਾਲਿਆਂ ਦਾ ਲੰਗਰ, ਭੋਗਪੁਰ ਵਾਲਿਆਂ ਦਾ ਨਾ। ਤੇ ਆਪਣਾ ਏਰੀਆ ਵੀ ਭੋਗਪੁਰ ਆ ਤੇ ਮਾਤਾ ਰਾਣੀ ਦਾ ਸਬੱਬ ਵੀ ਐਸਾ ਬਣਾਤਾ, ਪਹਿਲਾਂ ਸਾਡੀ ਸਟਾਰਟਿੰਗ ਵੀ ਉੱਥੋਂ ਹੀ ਕਰਨ ਲੱਗੇ ਆ ਨਾ। ਤੇ ਜੈ ਮਾਤਾ। ਜੈ ਮਾਤਾ ਦੀ। ਕੀ ਹਾਲ ਚਾਲ ਹੈ? ਜੈ ਮਾਤਾ ਮੈਂ ਕਿਹਾ ਜੀ ਆ ਗਿਆ ਭਾਜੀ, ਆ ਗਿਆ।
ਦੀ। ਵੀ ਲੈ ਲੈਣੀ ਸੀ, ਉੱਥੇ ਹਲਵਾਈ ਬਣਾਉਂਦੇ।
ਹਲਵਾਈ ਤਾਂ ਮੇਨ ਹੁੰਦੇ ਆ। ਆ ਗਿਆ। ਕੁਰਸੀਆਂ ਲਾ ਕੇ ਤੇ ਟੇਬਲ ਰੱਖੇ ਹੋਏ ਆ ਤੇ ਸੰਗਤਾਂ ਲੰਗਰ ਛਕ ਵੀ ਰਹੀਆਂ। ਤੇ ਇਹ ਮੇਰਾ ਵੀਰਾ ਜਿਨ੍ਹਾਂ ਦੇ ਯਾਨੀ ਜਿਹੜੇ ਲੰਗਰ ਨੂੰ ਬਣਾਉਂਦੇ ਆ, ਹਲਵਾਈ ਭਾਜੀ ਸਾਡੇ। ਜੈ ਮਾਤਾ ਦੀ। ਕਿਹੜੀ ਜਗ੍ਹਾ ਤੋਂ ਵੀਰੇ?
ਭੋਗਪੁਰ ਤੋਂ ਜੀ।
ਮੈਂ ਵੀ ਭੋਗਪੁਰ ਤੋਂ ਆ।
ਅੱਛਾ, ਉੱਦਾਂ ਆਪਾਂ himachal ਦੇ ਕਾਰੀਗਰ।
ਅੱਛਾ, himachal ਦੇ ਕਾਰੀਗਰ। ਊਨਾ ਨਾ, ਚਲੋ ਬਹੁਤ ਵਧੀਆ। ਮਹਾਰਾਜ ਬਹੁਤ ਮਾਤਾ ਰਾਣੀ ਦੀ ਕਿਰਪਾ ਆ। ਹਰ ਸਾਲ ਹੀ ਆਉਂਦੇ ਆ?
ਹਰ ਸਾਲ ਆਉਂਦੇ ਜੀ, ਤੇ ਤੀਜਾ ਸਾਲ ਹੈ ਜੀ।
ਤੀਜਾ ਸਾਲ ਹੈ ਨਾ, ਠੀਕ ਆ। ਵੈਸੇ ਤਾਂ ਮੇਲੇ ਜਿਹੜੇ
ਲੰਗਰ ਚੱਲਦੇ ਨੂੰ ਬਹੁਤ ਚਿਰ ਹੋ ਗਿਆ ਉੱਦਾਂ।
ਵੈਸੇ ਤਾਂ ਜਿਹੜੇ ਲੰਗਰ ਆ 5 ਤੋਂ ਸਟਾਰਟ ਹੋਣੇ ਨਾ?
ਹਾਂਜੀ, ਹਾਂਜੀ।
ਨਵਰਾਤਰੇ ਦਾ 5 ਤੋਂ ਸਟਾਰਟ ਹੈ ਨਾ?
ਹਾਂਜੀ।
ਹਾਂ, ਸਹੀ ਆ। ਤੇ ਇਹ ਪਹਿਲਾਂ ਸਟਾਰਟ, ਕਿੰਨੇ ਦਿਨ ਪਹਿਲਾਂ ਸਟਾਰਟ ਕਰਤਾ ਸੀ ਇਹ?
ਇਹ ਕਰਤਾ ਸੀ 24 ਤਰੀਕ ਨੂੰ।
24 ਤਰੀਕ।
24 ਤੇ 17 ਤਰੀਕ ਤੱਕ।
24 ਤੇ 17 ਤਰੀਕ ਦਾ।
17 ਤਰੀਕ।
ਚਲੋ ਮਾਤਾ ਰਾਣੀ ਦੀ ਕਿਰਪਾ ਭਾਜੀ ਬਹੁਤ ਬਹੁਤ। ਹਾਂਜੀ, ਜੈ ਮਾਤਾ ਦੀ। ਕੀ ਹਾਲ ਚਾਲ ਆ?
ਠੀਕ। ਵੀ ਹੈਗੇ ਤੁਹਾਡੇ ਭਾਈ ਸਾਹਿਬ।
ਆ ਜਾਓ, ਆ ਜਾਓ।
ਅੰਦਰ ਹੈ।
ਜੈ ਮਾਤਾ ਦੀ।
ਕੀ ਹਾਲ ਚਾਲ ਆ? ਚਲੋ ਬਹੁਤ ਵਧੀਆ। ਤੁਹਾਨੂੰ ਮਾਤਾ ਰਾਣੀ ਦੇ ਮੇਲਿਆਂ ਦੀ ਬਹੁਤ ਬਹੁਤ ਵਧਾਈਆਂ। ਹਾਂਜੀ, ਤੇ ਇੱਥੇ ਲਹਿਰਾਂ ਬਹਿਰਾਂ ਲੱਗੀਆਂ ਰਹਿਣ। ਹਾਂਜੀ, ਤੇ ਦਿਲ ਖੁਸ਼ ਹੋ ਜਾਂਦਾ ਜੀ।
ਹਾਂਜੀ, ਹਾਂਜੀ, ਹਾਂਜੀ।
ਤੇ ਮੈਂ ਕਹਿੰਦਾ ਅਸੀਂ ਬਹੁਤ ਭਾਗਾਂ ਵਾਲੇ ਆ ਵੀ ਜਿਹੜੇ ਇਸ ਏਰੀਏ ਦੇ ਵਿੱਚ ਆ। ਲੋਕੀ ਕਿੰਨੀ ਦੂਰੋਂ ਦੂਰੋਂ ਆਉਂਦੇ ਆ।
ਅਸੀਂ ਊਨੇ ਤੋਂ ਆਉਂਦੇ ਜੀ।
ਊਨੇ ਤੋਂ?
ਊਨੇ।
ਅੱਛਾ ਜੀ।
ਅਸੀਂ ਪਹਾੜੀਏ ਹੈਗੇ।
ਜੀ, ਜੀ, ਜੀ।
ਥਾਣਾ ਜਿਹੜਾ ਬਲਾਕ ਪਹਾੜੀਏ ਆ ਜੀ।
ਹਾਂਜੀ, ਠੀਕ ਹੈ।
ਰਹਿੰਦੇ ਅਸੀਂ ਭੋਗਪੁਰ ਹੈ ਜੀ।
ਮੈਂ ਵੀ ਭੋਗਪੁਰ ਤੋਂ ਹੀ ਆ।
ਅਸੀਂ ਭੋਗਪੁਰ ਤੋਂ।
ਮੇਰਾ ਪਿੰਡ ਆ ਬਰਾਮ।
ਠੀਕ ਹੈ ਜੀ।
ਹਾਂ, ਠੀਕ ਹੈ। ਚਲੋ, ਬਹੁਤ ਵਧੀਆ ਜੀ। ਸੰਗਤਾਂ ਦਰਸ਼ਨ ਕਰਕੇ ਵਾਪਸ ਵੀ ਆ ਰਹੀਆਂ ਆ। ਮਾਤਾ ਰਾਣੀ ਦੇ ਦਰਸ਼ਨ ਕਰਕੇ ਸੰਗਤਾਂ ਵਾਪਸ ਆ ਰਹੀਆਂ ਤੇ ਮਾਤਾ ਰਾਣੀ ਦੇ ਭਜਨ ਗੁਣਗੁਣਾਉਣਗੇ ਆਪਣੀ ਮਧੁਰ ਆਵਾਜ਼ ਦੇ ਵਿੱਚ। ਹੋ ਜਾਓ ਵੀ, ਕਿਹੜੀ ਜਗ੍ਹਾ ਤੋਂ?
ਪ੍ਰਤਾਪਪੁਰੇ ਦੀ।
ਪ੍ਰਤਾਪਪੁਰੇ?
ਹਾਂਜੀ, ਜਲੰਧਰ।
ਜੈਕਾਰਾ ਲਾ ਕੇ।
ਓ ਚੁੰਨੀਏ ਨੀ ਜਾਦੂ ਕੀਤਾ ਕਿਹੜਾ ਸ਼ੇਰਾਂ ਵਾਲੀ ਤੇ, ਸਾਨੂੰ ਵੀ ਸੁਣਾ ਦੇ ਕੀਤਾ ਕੀਤਾ ਮੇਹਰਾਂ ਵਾਲੀ ਤੇ। ਚੁੰਨੀਏ ਨੀ ਜਾਦੂ ਕੀਤਾ ਕਿਹੜਾ ਸ਼ੇਰਾਂ ਵਾਲੀ ਤੇ, ਸਾਨੂੰ ਵੀ ਸਿਖਾ ਦੇ ਕੀਤਾ ਕੀਤਾ ਮੇਹਰਾਂ ਵਾਲੀ ਤੇ। ਓ ਕਿਵੇਂ ਖੁਸ਼ ਹੁੰਦੀ ਸ਼ੇਰਾਂ ਵਾਲੀ ਮਾਈ, ਓ ਕਿਵੇਂ ਖੁਸ਼ ਹੁੰਦੀ ਸ਼ੇਰਾਂ ਵਾਲੀ ਮਾਈ। ਮੂੰਹੋਂ ਕੁਝ ਬੋਲ ਚੁੰਨੀਏ, ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਅਸੀਂ ਵੀ ਤਾਂ ਪਲ ਪਲ ਯਾਦ ਮਾਂ ਨੂੰ ਕਰਦੇ, ਦਿਨ ਰਾਤ ਚੁੰਨੀਏ ਨੀ ਚੌਂਕੀਆਂ ਵੀ ਭਰਦੇ। ਅਸੀਂ ਵੀ ਤਾਂ ਪਲ ਪਲ ਯਾਦ ਮਾਂ ਨੂੰ ਕਰਦੇ, ਦਿਨ ਰਾਤ ਚੁੰਨੀਏ ਨੀ ਚੌਂਕੀਆਂ ਵੀ ਭਰਦੇ। ਸਾਡੀ ਯਾਦ ਕਿਉਂ ਤੋਂ ਮਈਆ ਨੇ ਭੁਲਾਈ, ਸਾਡੀ ਯਾਦ ਕਾਹਤੋਂ ਮਈਆ ਨੇ ਭੁਲਾਈ, ਮੂੰਹੋਂ ਕੁਝ ਬੋਲ ਚੁੰਨੀਏ, ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ।
ਤੂੰ ਤੇ
ਮਹਾਰਾਣੀ ਦਾ ਸ਼ਿੰਗਾਰ ਏ।
ਜੁੱਤੀ ਬਿਨਾ ਪੈਰਾਂ ਦੀ ਮੈਂ ਦੱਸ ਕੀ ਕਾਰ।
ਓ ਚੁੰਨੀਏ ਨੀ ਤੂੰ ਤਾਂ ਮਹਾਰਾਣੀ ਦਾ ਸ਼ਿੰਗਾਰ ਏ, ਜੁੱਤੀ ਬਿਨਾ ਪੈਰਾਂ ਦਾ ਦੀ ਦੱਸ ਕੀ ਦੀਦਾਰ। ਰੱਖੇ ਚਰਨਾਂ 'ਚ ਹਰ ਮਹਾਮਾਈ, ਰੱਖੇ ਚਰਨਾਂ 'ਚ ਸਾਨੂੰ ਮਹਾਮਾਈ, ਮੂੰਹੋਂ ਕੁਝ ਬੋਲ ਚੁੰਨੀਏ, ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ, ਮੇਰੀ ਦਾਤੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਜੈਕਾਰਾ ਚਿੰਤਪੁਰਨੀ ਦਾ, ਸਾਚੇ ਦਰਬਾਰ ਕੀ ਜੈ।
ਦਰਬਾਰ ਕੀ
ਜੈ। ਜੇ ਚੰਗਾ ਲੱਗਾ ਤੇ ਚੰਗਾ, ਹਾਂਜੀ, ਚੰਗਾ ਲੱਗਾ ਤੇ ਲਾਈਕ, ਕਮੈਂਟ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ।
ਪ੍ਰਤਾਪਪੁਰ ਵਾਲਿਆਂ ਨੂੰ ਮਿਲ ਕੇ ਬਹੁਤ ਆਨੰਦ ਆਇਆ ਔਰ ਦਿਲੋਂ ਦਿਲੋਂ ਆਨੰਦ ਆਇਆ ਔਰ ਮਾਤਾ ਰਾਣੀ ਦੇ ਭਜਨ ਗਾ ਕੇ ਇਹਨਾਂ ਨੇ ਨਾ ਮਾਹੌਲ ਬੰਨ੍ਹ ਦਿੱਤਾ ਇੱਕ ਵਾਰੀ ਨਾ। ਤੇ thank you ਜੀ। ਜੈ ਮਾਤਾ ਦੀ।
ਜੈ ਮਾਤਾ ਦੀ ਭਾਈ।
ਮਾਤਾ ਦੀ। ਕੀ ਹਾਲ ਆ ਭਗਤੋ? ਦਰਸ਼ਨ ਕਰੇ ਆਏ? ਚੱਲੇ ਆ। ਕਿਹੜੀ ਜਗ੍ਹਾ ਤੋਂ?
ਅਸੀਂ ਮੁਕਤਸਰ ਸਾਹਿਬ ਤੋਂ ਹੀ।
ਉਹ ਕਿਆ ਬਾਤ ਹੈ, ਮੁਕਤਸਰ ਸਾਹਿਬ ਤੋਂ ਨਾ।
ਹਾਂਜੀ, ਹਾਂਜੀ।
ਬਹੁਤ ਵਧੀਆ। ਤੇ ਗਰਮੀ ਨੇ ਤੰਗ ਤਾਂ ਨਹੀਂ ਕੀਤਾ?
ਨਜ਼ਾਰਾ ਆਇਆ। ਚਲੋ, ਬਹੁਤ ਗਰਮੀ ਹੈ।
ਬਹੁਤ ਗਰਮੀ ਹੈ।
ਚਲੋ, ਗਰਮੀ 'ਚ ਦਰਸ਼ਨ ਕਰਨ ਦਾ ਨਜ਼ਾਰਾ ਹੀ ਵੱਖ ਆ ਕੋਈ। ਐਕਚੁਅਲ ਦੇ ਵਿੱਚ ਗੱਲ ਪਤਾ ਕੀ ਆ, ਅਸੀਂ ਸਾਰਾ ਸਾਲ ਆਉਂਦੇ ਮਾਤਾ ਦੇ ਵੀ ਸਾਨੂੰ ਮਾਤਾ ਚੰਗੀ ਲੱਗਦੀ ਆ ਨਾ, ਅਸੀਂ ਆਪਣੇ ਕਾਰਜਾਂ ਲਈ ਆਉਂਦੇ ਆ। ਤੇ ਨਰਾਤਿਆਂ 'ਚ ਪਤਾ ਕੌਣ ਆਉਂਦਾ? ਮਾਤਾ ਨੂੰ ਜਿਹੜੇ ਚੰਗੇ ਲੱਗਦੇ ਆ, ਮਾਤਾ ਦੇ ਜਿਹੜੇ ਪਿਆਰੇ ਆ। ਤੇ ਇਸ ਕਰਕੇ ਭਾਗਾਂ ਵਾਲੇ ਆ ਯਾਰ ਜਿਹੜੇ ਨਰਾਤਿਆਂ ਦੇ ਵਿੱਚ ਮਾਤਾ ਦੇ ਦਰਸ਼ਨ ਕਰਨ ਆਉਂਦੇ ਆ, ਤੇ ਉਹ ਤੋਂ ਜ਼ਿਆਦਾ ਭਾਗਾਂ ਵਾਲੇ ਉਹ ਜਿਹੜੇ ਲੰਗਰ ਲਾਉਂਦੇ ਆ, ਹਨਾ। ਤੇ ਜੈ ਮਾਤਾ ਦੀ। ਜੈ ਮਾਤਾ, ਜੈ ਮਾਤਾ ਦੀ, ਜੈ ਮਾਤਾ, ਜੈ ਮਾਤਾ ਦੀ, ਜੈ ਮਾਤਾ ਦੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਬਾਬਾ ਜੀ, ਕੀ ਹਾਲ ਹੈ ਜੀ?
ਜੀ ਆਇਆਂ ਨੂੰ।
ਚਲੋ, thank you.
ਔਰ ਬਹੁਤ ਖੁਸ਼ੀ ਹੋਈ ਸਾਨੂੰ।
ਮਾਤਾ ਦੀ। ਤੇ ਲੰਗਰਾਂ ਦੀਆਂ ਰੌਣਕਾਂ ਦੇਖਿਓ ਹੀ ਬਣਦੀਆਂ ਆ। ਮਾਤਾ ਰਾਣੀ ਦਾ ਭਵਨ ਬਹੁਤ ਹੀ ਪਿਆਰਾ ਬਣਿਆ ਹੋਇਆ। ਤੇ ਇੱਥੇ ਮੈਨੂੰ ਦਰਸ਼ਨ ਹੋਏ ਸਾਨੂੰ ਬਾਬਾ ਜੀ ਦੇ, ਬਹੁਤ ਹੀ ਨਿੱਘਾ ਸੁਭਾਅ ਆ। ਮੈਂ ਜੈ ਬਾਬਾ ਜੀ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਬਾਬਾ ਜੀ ਦੀ, ਜੈ।
ਕੀ ਹਾਲ ਚਾਲ ਹੈ ਜੀ?
ਬਹੁਤ ਆਨੰਦ ਹੈ ਜੀ।
ਦੋ ਵਾਰ, ਦੂਜੀ ਵਾਰੀ ਆ ਰਹੇ। ਇੱਥੇ ਦਰਸ਼ਨ ਹੋਏ ਆ ਮਹਾਂਪੁਰਸ਼ਾਂ ਦੇ, ਰੱਬੀਆਂ ਰੱਬੀ ਰੂਹ ਆ ਤੇ ਬੜਾ ਆਨੰਦ ਆਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟੇ।
ਕੀ ਹਾਲ ਚਾਲ ਆ ਭਾਈ?
ਬਹੁਤ ਆਨੰਦ ਹੈ ਬੇਟਾ।
ਯਾ ਮੈਂ ਇੱਥੇ ਬੈਠੇ ਨੂੰ ਮੈਨੂੰ ਘੰਟਾ ਕੁ ਤਾਂ ਹੋ ਗਿਆ ਕਿ ਨਹੀਂ?
ਹਾਂਜੀ, ਹਾਂਜੀ।
ਘੰਟਾ, 40 ਮਿੰਟ ਜਾਂ ਘੰਟਾ ਹੋ ਗਿਆ, 60 ਮਿੰਟ ਹੋ ਗਿਆ।
ਹੋ ਗਏ।
ਉੱਠਣ ਨੂੰ ਰੂਹ ਨਹੀਂ ਕੀਤੀ ਔਰ ਇੰਨਾ ਕੁ ਆਨੰਦ ਆਇਆ ਨਾ, ਤੇ ਤੁਹਾਡੇ ਰੂਬਰੂ ਕਰਦੇ ਆ। ਹਾਂਜੀ ਬਾਬਾ ਜੀ।
ਹਾਂਜੀ, ਸਾਡਾ ਇਹ ਲੰਗਰ ਜਿਹੜਾ ਆ, ਲੁਧਿਆਣਾ ਸਲੇਮ ਟਾਬਰੀ ਦੇ ਵਿੱਚੋਂ ਆ।
ਹਾਂਜੀ। ਅੱਛਾ ਜੀ।
ਜਿਹੜਾ ਕਿ ਸਾਡੇ ਬਿੰਦਰ ਲੜਕਾ ਆ।
ਅੱਛਾ ਜੀ।
ਉਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਹੀ ਕਾਰੋਬਾਰ ਚਲਾਇਆ ਜਾ ਰਿਹਾ।
ਜੀ, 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 ਜੀ।
ਬਾਕੀ ਰਹੀ ਸਹਿਯੋਗ ਜਿਹੜਾ ਸਾਡੀ ਸਾਰੀ ਸੰਗਤ ਦਾ ਆ।
ਜੀ, ਜੀ, ਜੀ।
ਜਿਹੜੀ ਲੁਧਿਆਣੇ ਦੀ ਸਲੇਮ ਟਾਬਰੀ ਦੀ ਸੰਗਤ ਆ, ਜੀ, ਉਸ ਦੇ ਨਾਲ ਹੀ ਆ। ਸਾਡਾ ਨਾਮ ਹੈਗਾ ਪ੍ਰਹਲਾਦ ਭਗਤ। ਔਰ ਸਾਡੀ ਜਿਹੜੀ ਹੈ ਬਚਪਨ ਤੋਂ ਹੀ ਲਗਨ ਪਰਮਾਤਮਾ ਦੇ ਨਾਲ ਲੱਗੀ ਹੋਈ ਹੈ।
ਜੀ, ਜੀ।
ਅਸੀਂ ਇਸੇ ਤਰ੍ਹਾਂ ਹੀ ਸਰਵਿਸਾਂ ਵੀ ਕੀਤੀਆਂ, ਸਭ ਕੁਝ ਕੀਤਾ, ਪਰ ਅੱਜ ਜੇ ਮਹਾਮਾਈ ਦੇ ਸੰਗਤ ਦੇ ਦਰਸ਼ਨ ਕਰਕੇ ਆਨੰਦ ਆਉਂਦੇ ਨੇ, ਇਦਾਂ ਦਾ ਕਦੇ ਆਨੰਦ ਨਹੀਂ ਆਇਆ। ਔਰ ਇਹ 16 ਤਰੀਕ ਤੋਂ ਸਾਡਾ ਲੰਗਰ ਲੱਗਾ ਹੈ, 17 ਤਰੀਕ 8ਵੇਂ ਮਹੀਨੇ ਤੱਕ ਰਹੂਗਾ।
ਕਿਆ ਬਾਤ।
ਇੱਕ ਮਹੀਨਾ ਲਗਾਤਾਰ 13ਵਾਂ ਵਿਸ਼ਾਲ ਭੰਡਾਰਾ ਹੈ।
ਅੱਛਾ ਜੀ।
ਔਰ ਹਰ ਮਹੀਨੇ ਲੰਗਰ ਸਾਡਾ ਸੰਗਰਾਂਦ ਦੀ ਸੰਗਰਾਂਦ ਇੱਥੇ ਲੱਗਦਾ।
ਚਲੋ ਬਾਬਾ ਜੀ, ਮਾਤਾ ਰਾਣੀ ਕਿਰਪਾ ਕਰੇ ਔਰ ਦਿਲੋਂ ਆਨੰਦ ਆਇਆ।
ਮੈਂ ਜੀ ਕਿਹੜੀ ਗੱਲ ਕਰਾਂ, ਦਿਲੋਂ ਆਨੰਦ ਆਇਆ ਵੀ ਰੂਹ ਰਾਜੀ ਹੋ ਗਈ।
ਅਸੀਂ ਵੀ ਤੁਹਾਨੂੰ ਦੇਖ ਕੇ ਸਾਡਾ ਦਰਸ਼ਨ ਹੋਏ ਆ।
ਅਰੇ ਨਹੀਂ, ਨਹੀਂ, thank you. Thank you.
ਬਹੁਤ ਹੀ ਬਹੁਤ ਅਸੀਂ ਖੁਸ਼ ਹਾਂ ਕਿਉਂਕਿ ਇਹੋ ਜਿਹੇ ਬੱਚੇ ਮਿਲਦੇ ਰਹਿਣ ਜਿਨ੍ਹਾਂ ਦੇ ਨਾਲ ਸਾਡਾ ਪ੍ਰੇਮ ਵਧੇ ਔਰ ਦੇਸ਼ ਪਰਦੇਸ ਦੇ ਵਿੱਚ ਸਾਡੀਆਂ ਗੱਲਾਂ ਜਾਣ ਔਰ ਦੇਸ਼ ਪਰਦੇਸ ਵਿੱਚ ਅਸੀਂ ਆਪਣੇ ਮਨ ਖੁਸ਼ ਕਰ ਸਕੀਏ ਔਰ ਸੰਗਤ ਨੂੰ ਸਮਝਾ ਸਕੀਏ ਕਿ ਤਨ ਔਰ ਮਨ ਔਰ ਧਨ ਦਾ ਕੀ ਲਾਭ ਹੁੰਦਾ ਹੈ।
ਜੀ, ਜੀ।
ਇੱਕ ਤਨ ਜਿਹੜਾ ਸਰੀਰ ਸਾਡਾ ਆ, ਇਹ ਕਿਸ ਤਰ੍ਹਾਂ ਕਰਮ ਕਰਦਾ ਹੈ।
ਜੀ, ਜੀ, ਜੀ।
ਔਰ ਮਨ ਜਿਹੜਾ ਹੈ ਸਾਡਾ ਕਿਸ ਤਰ੍ਹਾਂ ਕਰਮ ਕਰਦਾ ਹੈ ਔਰ ਤਨ ਕੀ ਕਰਮ ਕਰਦਾ ਹੈ, ਧਨ ਕੀ ਕਰਮ ਕਰਦਾ ਹੈ। ਜੇਕਰ ਧਨ ਹੈ ਨਹੀਂ ਤੇ ਮਨ ਹੈ ਨਹੀਂ।
ਬਿਲਕੁਲ।
ਮਨ ਹੈ ਨਹੀਂ ਤੇ ਧਨ ਹੈ ਔਰ ਸਰੀਰ ਤਾਂ ਜੋ ਕੁਛ ਮਾਲਕ ਨੇ ਦਿੱਤਾ, ਇੱਕ ਦਿਨ ਮਿੱਟੀ ਦੇ ਪੁਤਲੇ ਨੇ ਮਿੱਟੀ ਵਿੱਚ ਮਿਲ ਜਾਣਾ ਹੈ।
ਧਨ ਹੈ ਨਹੀਂ। ਯੈਸ, ਯੈਸ।
ਪਰ ਪਰਮਾਤਮਾ ਦੇ ਪਿਆਰਿਓ, ਨਾਮ ਦੇ ਨਾਲ ਜੁੜੋ, ਨਾਮ ਤੋਂ ਬਿਨਾਂ ਸੰਸਾਰ ਵਿੱਚ ਕੁਛ ਨਹੀਂ ਹੈ। ਮਹਾਤਮਾ ਪੁਰਸ਼ਾਂ ਕੋਲ ਇਹੀ ਸ਼ਬਦ ਵਾ, ਨਾਮ, ਦਾਨ, ਗਿਆਨ।
ਕਿਆ ਬਾਤ ਹੈ, ਕਿਆ
ਔਰ ਇਹਨਾਂ ਦੇ ਉੱਤੇ ਪ੍ਰਚਾਰ ਕਰਕੇ ਵੱਡੇ ਲੰਬੇ ਬਣ ਜਾਂਦੇ ਨੇ।
ਜੀ, ਜੀ।
ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਰਪਾਲ ਸਿੰਘ ਜੀ ਆਏ ਨੇ ਸਾਡੇ ਕੋਲ, ਪਿੰਡ ਬਰਾਮ ਦੇ ਨੇ, ਭੋਗਪੁਰ ਤੋਂ।
ਜੀ, ਜੀ।
ਅਸੀਂ ਇਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ, ਜਿਹੜੇ ਕਿ ਸਾਡੇ ਵਚਨ ਸੁਣ ਕੇ ਜਾਂ ਆਪਣੇ ਗ੍ਰਹਿਣ ਕਰਕੇ ਕੰਨਾਂ ਰਾਹੀਂ ਆਪਣੇ ਸਰੀਰ ਦੇ ਅੰਦਰ ਧਾਰਨ ਕਰਕੇ, ਸਾਡੇ ਕੋਲ 1 ਘੰਟਾ ਹੋ ਗਿਆ ਬੈਠਿਆਂ ਨੂੰ।
ਕਿਆ ਬਾਤ।
ਜਾਣ ਨੂੰ ਉਹਨਾਂ ਦਾ ਰੂਹ ਨਹੀਂ ਕਰ ਰਿਹਾ, ਪਰ ਆਪਣੀ ਆਪਣੀਆਂ ਡਿਊਟੀਆਂ ਕਰਨੀਆਂ ਪੈਂਦੀਆਂ ਨੇ। ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਜੀ, ਔਰ ਫਿਰ ਵੀ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ।
ਜੀ, ਜੀ।
ਜੈ ਮਾਤਾ ਦੀ। ਜੈ ਮਾਤਾ।
ਜਿਹੜੀ ਵੀ ਸੰਗਤ ਦਰਸ਼ਨਾਂ ਨੂੰ ਆ ਰਹੀ ਹੈ ਨਾ ਮਾਤਾ ਰਾਣੀ ਦੇ, 5 ਤਰੀਕ ਨੂੰ ਪ੍ਰੋਪਰ ਲੰਗਰ ਸ਼ੁਰੂ ਹੋ ਜਾਣੇ ਆ ਨਾ?
ਹਾਂਜੀ।
ਨਵਰਾਤਰੇ 5 ਨੂੰ ਸ਼ੁਰੂ ਹੋ ਜਾਣੇ ਆ।
5 ਨੂੰ ਸ਼ੁਰੂ।
ਤੇ ਮੰਗੂਵਾਲ।
ਹਾਂ, ਪਿੰਡ
ਮੰਗੂਵਾਲ, ਪਿੰਡ ਮੰਗੂਵਾਲ ਦੇ ਵਿੱਚ ਪਹਿਲਾ ਲੰਗਰ ਭੋਗਪੁਰ ਵਾਲਿਆਂ ਦਾ ਆਪਣਾ ਤੇ ਦੂਸਰਾ ਲੰਗਰ ਹੈਗਾ ਲੁਧਿਆਣੇ ਵਾਲਿਆਂ ਦਾ।
ਲੁਧਿਆਣੇ ਵਾਲੇ।
ਤੇ ਦਰਸ਼ਨ ਜ਼ਰੂਰ ਕਰਕੇ ਜਾਇਓ, ਆਨੰਦ ਆਊਗਾ।
ਹਾਂ, ਸਲੇਮ ਟਾਬਰੀ ਲੁਧਿਆਣਾ।
ਜੀ, ਜੀ। ਤੇ
ਨੀਅਰ ਰਹੇਗਾ ਗ੍ਰੀਨਲੈਂਡ ਸਕੂਲ।
ਜੀ, ਜੀ।
ਸਾਡਾ ਜਿਹੜਾ ਪ੍ਰੋਪਰ ਸਥਾਨ ਆ।
ਜੀ।
ਬਾਕੀ ਇਹ ਅਸੀਂ ਜਗ੍ਹਾ ਲੈ ਕੇ ਹੁਣ ਆਪਣੇ ਇੱਥੇ ਮਹਾਰਾਜ ਦੀ ਕਿਰਪਾ ਕਰਕੇ ਇੱਥੇ ਜੀ।
ਮਾਤਾ ਰਾਣੀ ਕਿਰਪਾ ਕਰ ਦੇਣੀ ਆ ਜੀ।
ਹਾਂਜੀ। ਹਮੇਸ਼ਾ ਇੱਥੇ ਬੈਠੇ ਬੁੱਠੇ ਰਹੀਦਾ ਹੈ, ਕਈ ਵਾਰੀ ਚਲੇ ਜਾਈਦਾ, ਕਈ ਵਾਰੀ।
ਜੀ, ਜੀ। ਇਹ ਆਨੰਦ ਆ ਜੀ, ਆਨੰਦ ਆ।
ਹਾਂਜੀ।
ਇੱਥੇ ਆ ਕੇ ਜਿਹੜੀ ਤੁਸੀਂ ਪ੍ਰਕਿਰਤੀ ਦੇ ਜੰਗਲਾਂ 'ਚ ਬਨਸਪਤੀ ਤੁਹਾਡੇ ਨਾਲ ਗੱਲਾਂ ਕਰਦੀ ਹੈ।
ਸੋ ਮਾਲਿਕ ਦੀ ਕਿਰਪਾ।
ਹਾਂਜੀ, ਯੈਸ। ਚਲੋ, ਚਲੋ, ਮੈਂ ਕਹਿੰਦਾ ਜੀ, ਜੈ ਮਾਤਾ ਦੀ। ਹਾਂਜੀ, ਤੇ ਬਹੁਤ ਆਨੰਦ ਆ ਰਿਹਾ ਜੀ। ਤਿਆਰੀਆਂ ਚੱਲ ਰਹੀਆਂ ਲੰਗਰਾਂ ਦੀਆਂ ਪੂਰੀਆਂ, ਵੀ ਜਿੱਥੇ ਜਿੱਥੇ ਲੰਗਰ ਲੱਗੇ ਹੋਏ ਆ, ਉੱਥੇ ਉੱਥੇ ਵੀ ਪੂਰੀਆਂ ਰੌਣਕਾਂ ਆ। ਤੇ ਕੱਦੂ ਦੀ ਸਬਜ਼ੀ ਬਹਿ ਜਾ ਬਹਿ ਜਾ ਹੋ ਗਈ, ਬੜੀ ਸਵਾਦ। ਤੇ ਨਾਲ ਹੁਣ ਚਾਹ ਦਾ ਪਿਆਲਾ। ਮੇਲਾ ਮਈਆ ਦਾ ਭਗਵਤੀ ਜਾਗਰਣ ਮਿਤੀ 12 ਅਗਸਤ ਨੂੰ ਆ ਨਾ। ਪਹੁੰਚ ਰਹੇ ਆ ਜੀ ਰਾਏ ਝੁਝਾਰ, ਮਨੀ ਮਾਨ, ਮੰਗੀ ਖਾਨ, ਸੋਨੂ ਭਾਜੀ, ਸੋਨੂ ਸੈਣੀ, ਬਾਬਾ ਸੁੱਖਾ ਜੀ, ਉਹਨਾਂ ਦੇ ਫਾਦਰ ਸਾਹਿਬ, ਗੁਰੀ ਮਾਮੂਪੁਰੀ, ਨਰਿੰਦਰ ਬਸੀ, ਦੀਪ ਘੇੜਾ, ਹਿੰਮਤ ਵਾਲੀਆ। ਤੇ 12 ਅਗਸਤ ਨੂੰ ਆ ਜੀ ਇੱਥੇ ਨਾ। ਤੇ ਹੁੰਮ ਹੁਮਾ ਕੇ ਪਹੁੰਚੋ ਤੇ ਦਰਸ਼ਨ ਕਰੋ ਮਾਤਾ ਰਾਣੀ ਦੇ ਤੇ ਨਾਲ ਛਕੋ ਲੰਗਰ।
ਇਹ ਮੁੰਡਾ ਇਹ ਹੁਸ਼ਿਆਰਪੁਰੋਂ ਸੱਦਿਆ। ਇੱਕ ਚੀਜ਼ ਦੱਸਣੀ ਮੈਂ ਭੁੱਲ ਗਿਆ ਸੀ, ਜਿੱਦਾਂ ਤੇ ਜਦੋਂ ਇੱਥੇ ਤੁਸੀਂ ਮੰਗੂਵਾਲ ਰੁਕਦੇ ਆ ਨਾ, ਤੇ ਬੱਚਿਆਂ ਲਈ ਆ ਜਿਹੜੇ ਆ ਐਕਟੀਵਿਟੀਜ਼ ਲਈ ਨਾ, ਬੱਚਿਆਂ ਲਈ ਪੀਂਘਾਂ ਆ ਤੇ ਆ ਹੈਗਾ ਰਾਉਂਡ ਆ ਸਰਕਲ, ਜਿੱਦਾਂ ਇਹਨੂੰ ਘੁਮਾਓ ਏਦਾਂ।
ਜੈ ਮਾਤਾ ਦੀ।
ਇਹ ਦੇਖੋ। ਤੇ ਆਨੰਦ ਆ ਜੀ ਪੂਰਾ, ਬੱਚੇ ਵੀ ਪੂਰੇ ਚਾਅ ਦੇ ਨਾਲ ਮੌਜਾਂ ਮਾਣਨਗੇ।
ਆਇਓ, ਆਇਓ, ਆਇਓ। ਜੈ ਮਾਤਾ ਦੀ।
ਸੰਗਤਾਂ ਫੁਲਕਿਆਂ ਦੀਆਂ ਸੇਵਾ ਕਰ ਰਹੀਆਂ ਆ ਤੇ ਪੂਰੀ ਤਵੀ ਜਿੱਡਾ ਫੁਲਕਾ। ਇਹ ਵੀ ਇੱਕ ਟੈਲੈਂਟ ਆ ਐਡਾ ਫੁਲਕਾ ਬਣਾਉਣਾ, ਆਮ ਬੰਦੇ ਤੋਂ ਨਹੀਂ ਬਣਦਾ ਐਡਾ ਫੁਲਕਾ। ਆਹ ਦੇਖਿਓ, ਫੁਲਕਾ ਬਣਦਾ ਦਿਖਾਉਂਦੇ ਤੁਹਾਨੂੰ। ਚਕਲਾ ਦੇਖੋ ਕਿੱਡਾ ਵੱਡਾ ਹੈ ਨਾ। ਆਂਟੀ, ਕਿਹੜਾ ਇਹਨੂੰ ਰੁਮਾਲੀ ਫੁਲਕਾ ਕਹਿੰਦੇ ਆ? Okay, okay. ਕਿਆ ਬਾਤ। ਇਹ ਛੋਟਾ ਹੈ? ਅੱਛਾ, ਇਹ ਛੋਟਾ ਹੈ ਹਜੇ। ਤੁਹਾਡਾ ਭਲਾ। ਹਾਂਜੀ।
ਤਵੀ ਛੋਟੀ ਹੈ।
अच्छा, आपको पता है?
ਹਾਂਜੀ, ਫੁਲਕਾ ਤਾਂ ਮੈਂ ਵੀ ਪਾ ਲੈਂਦੀ ਹਾਂ।
ਤੇਰਾ ਭਲਾ ਹੋਵੇ, ਸੱਚੀ? ਅੱਛਾ।
ਨਹੀਂ, ਮੈਂ ਨਹੀਂ ਪਾਉਣੀ।
ਲਓ ਜੀ। ਠੀਕ ਹੈ। ਨਹੀਂ, ਨਹੀਂ, ਸਹੀ ਹੈ, ਸਹੀ ਹੈ। ਚਲੋ। ਤੇ ਇੱਧਰ ਚੱਲ ਰਹੀ ਆ ਬਰਤਨਾਂ ਦੀ ਸੇਵਾ। ਹਾਂਜੀ, ਜੈ ਮਾਤਾ ਦੀ। ਤੁਹਾਨੂੰ ਤਾਂ ਮੈਂ ਭੋਗਪੁਰ ਦੇਖਿਆ ਆ ਕਿਤੇ।
ਆਲ ਭੋਗਪੁਰ ਹੀ।
ਕਿਹੜੀ ਜਗ੍ਹਾ?
ਆਪਣੇ ਜੀਟੀ ਰੋਡ ਤੇ ਦੇਖਿਆ ਹੋਣਾ।
ਤੇ ਹਾਂਜੀ, ਤੇ ਜਾਂਦੇ ਜਾਂਦੇ ਰਾਹ ਦੇ ਵਿੱਚ ਆ ਗਿਆ ਜੀ ਇੱਕ ਪਹਾੜੀ ਸ਼ੁੱਧ ਸ਼ਹਿਦ। ਤੇ ਵਧੀਆ ਲੱਗਾ ਮੈਨੂੰ ਇੱਥੇ ਦਾ ਮਾਹੌਲ ਵੀ, ਤਾਂ ਮੈਂ ਕਿਹਾ ਰੁਕਣਾ ਤਾਂ ਇੱਥੇ ਵੀ ਬਣਦਾ ਹੈ ਨਾ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ। ਪੰਜਾਬ ਬਾਉਂਡਰੀਜ਼ ਐਂਡ, ਪੰਜਾਬ ਦੀ ਹੱਦ ਹੁੰਦੀ ਹੈ ਇੱਥੇ ਖਤਮ ਤੇ ਦੇਵਭੂਮੀ ਹਿਮਾਚਲ ਪ੍ਰਦੇਸ਼ में आगमन पर आपका हार्दिक स्वागत। ਤੇ ਲਓ ਜੀ, ਆਪਾਂ ਐਂਟਰੀ ਲੈ ਲਈ ਹੁਣ ਹਿਮਾਚਲ 'ਚ ਤੇ ਇੱਥੇ ਆ ਗਿਆ ਬੈਰੀਅਰ ਪਹਿਲਾਂ, ਜਿੱਥੇ ਪਰਚੀ ਕੱਟਦੇ ਆ 60 ਰੁਪਏ ਦੀ।
ਹਾਊਸ ਆਫ ਆਈਸਕ੍ਰੀਮ ਤੇ ਵਿਊ ਕਿੰਨਾ ਸ਼ਾਨਦਾਰ ਆ, ਇਹ ਤੁਸੀਂ ਦੇਖੋ ਕਿੰਨਾ ਔਸਮ ਦੇਖਿਓ ਬਣਦਾ ਯੈਸ। ਤੇ ਇੱਧਰਲੀ ਸਾਈਡ ਪਾਰਕ ਬਣੀ ਆ ਤੇ ਅਸੀਂ ਵਾਪਸ ਆਏ ਆ ਪਾਰਕ ਦੇਖਣ ਲਈ ਨਾ। ਤੇ ਪਹਿਲਾਂ ਮੈਂ ਕਿਹਾ ਪਾਰਕ ਵੀ ਤੁਹਾਨੂੰ ਦਿਖਾਈ ਜਾਵੇ ਹਨਾ, ਤੇ ਜਿਹੜੀਆਂ ਸੰਗਤਾਂ ਆਉਣਗੀਆਂ ਉਹ ਵੀ ਜ਼ਰੂਰ ਦੇਖਣਗੀਆਂ, ਆਨੰਦ ਮਾਣਨਗੀਆਂ ਇਸ ਪਾਰਕ ਦਾ ਨਾ। ਵਿਊ ਦੇਖੋ ਕਿੰਨਾ ਸ਼ਾਨਦਾਰ ਹੈ ਨਾ। ਇਹ ਬਿਲਕੁਲ ਕਾਫੀ ਹਾਊਸ ਦੇ ਨਾਲ ਪੈਟਰੋਲ ਪੰਪ ਆ ਤੇ ਪੈਟਰੋਲ ਪੰਪ ਦੇ ਬੈਕ ਤੇ ਆ। ਤੇ ਜਿਹੜੀ ਆਹ ਪਾਰਕ ਆ ਸੇਮ ਡਿਟੋ ਜਿੱਦਾਂ ਬਾਹਰਲੇ ਮੁਲਕਾਂ ਦੇ ਵਿੱਚ, ਇੰਗਲੈਂਡ ਦੇ ਵਿੱਚ, ਯੂਰਪ ਦੇ ਵਿੱਚ ਜਿਹੜੀਆਂ ਉੱਥੇ ਦੀਆਂ ਪਾਰਕਾਂ ਨਾ, ਉਹਦੇ ਵਿੱਚ ਇਹੋ ਜਿਹੇ ਬਣੇ ਹੁੰਦੇ ਬੱਚਿਆਂ ਲਈ ਐਕਟੀਵਿਟੀਜ਼ ਲਈ ਨਾ। ਤੇ ਸੇਮ ਇੱਥੇ ਆ ਕੇ ਇੰਜ ਜਾਪਦਾ ਆ ਵੀ ਜਿੱਦਾਂ ਆਪਾਂ ਕਿਤੇ ਅਦਰ ਕੰਟਰੀ 'ਚ ਘੁੰਮਦੇ ਹੁੰਦੇ ਆ ਨਾ। ਤੇ ਮਿਹਨਤ ਬਹੁਤ ਆਉਂਦੀ ਆ ਇਹਨਾਂ ਚੀਜ਼ਾਂ ਨੂੰ ਜਿੱਦਾਂ ਇਸ ਰੂਪ 'ਚ ਲਿਆਉਣ ਲਈ। ਜਿੱਦਾਂ ਹੁਣ ਆਰਟੀਫਿਸ਼ੀਅਲ ਘਾਹ ਲਾਇਆ ਨਾ, ਘਾਹ ਨੂੰ ਕਿੰਨੇ ਪਿਆਰ ਨਾਲ ਇਹਨਾਂ ਨੇ ਕਿੰਨੀ ਮਿਹਨਤ ਨਾਲ ਕੀਤਾ। ਹੁਣ ਆ ਜਿਹੜੇ ਸਾਈਡ ਤੇ ਦਰਖਤ ਲਾਏ ਹੋਏ ਨਾ, ਮਿਹਨਤ ਤਾਂ ਹੈ, ਰਾਈਟ। ਤੇ ਉਹ ਦੇਖੋ ਜਿਹੜੇ ਸਾਹਮਣੇ ਟਰੀ ਹੈ ਨਾ, ਕਿਆ ਬਾਤ ਹੈ। ਕਟਿੰਗ ਦੇਖੋ ਕਿੰਨੇ ਹਿਸਾਬ ਨਾਲ ਕੀਤੀ ਹੋਈ ਹੈ ਤੇ ਕਿੰਨੇ ਜੱਚਦੇ ਪਏ ਆ, ਉਹ ਦੇਖਿਓ, ਵਾਓ ਸੋ ਬਿਊਟੀਫੁਲ ਹੈ ਨਾ। ਤੇ ਇਹ ਹੈਗੀ ਆ ਕਾਫੀ ਹਾਊਸ ਦੀ ਬਿਲਡਿੰਗ, ਇਹਨੂੰ ਵੀ ਟੱਚ ਫੋਰਨਰ ਦਿੱਤਾ ਆ। ਤੇ ਕਿਹੋ ਜਿਹੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਯਾਰ ਵਿੱਚ ਵੀ। ਤੇ ਵੀਡੀਓ ਦੇ ਵਿੱਚ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਇਹ ਆਸ਼ਾ ਦੇਵੀ ਮੰਦਿਰ ਆ ਤੇ ਇਹ ਆਪਾਂ ਜੀਟੀ ਰੋਡ ਤੇ ਖੜੇ ਆ, ਤਾਂ ਤੁਸੀਂ ਉਹ ਇਹ ਜੀਟੀ ਰੋਡ ਤੋਂ ਮੈਂ ਵੀਡੀਓ ਬਣਾ ਰਿਹਾ ਆ ਤੇ ਉਹ ਹੈਗਾ ਜੀ ਮੰਦਿਰ, ਤੇ ਉੱਥੇ ਤੱਕ ਪੈਦਲ ਜਾਣਾ ਪੈਂਦਾ ਹੈ ਨਾ ਜੀ। ਇਹ ਆ ਇਹ ਵਾਲਾ ਤੇ ਉਹ ਹੈਗਾ ਜੀ ਮੰਦਿਰ, ਤੇ ਇਹ ਹੈਗਾ ਪੌੜੀਆਂ ਵਾਲਾ ਰਸਤਾ ਜਿਹੜਾ ਜੀਟੀ ਰੋਡ ਤੋਂ ਜਾਂਦਾ ਹੈ ਨਾ। ਤੇ ਇੱਕ ਆਉਂਦਾ ਰਸਤਾ ਜਿਹੜਾ ਜਿਹਦੇ ਰਸਤੇ ਰਾਹੀਂ ਆਪਾਂ ਗੱਡੀ ਲੈ ਕੇ ਜਾ ਸਕਦੇ ਹਾਂ ਨਾ, ਤੇ ਉਹ ਆਪਾਂ ਜਿਸ ਦਿਨ ਵੀ ਨੈਕਸਟ ਟਾਈਮ ਆਵਾਂਗੇ ਤਾਂ ਉਸ ਦਿਨ ਗੱਡੀ ਆਪਾਂ ਉੱਧਰ ਦੀ ਲੈ ਕੇ ਜਾਵਾਂਗੇ। ਕੋਸ਼ਿਸ਼ ਕਰਦੇ ਹਾਂ, ਗੱਡੀ ਵੈਸੇ ਆਪਾਂ ਪਿੱਛੇ ਖੜੀ ਕੀਤੀ ਹੋਆ ਨਾ ਹੁਸ਼ਿਆਰਪੁਰ, ਤੇ ਜੇ ਟਾਈਮ ਹੋਇਆ ਤਾਂ ਫਿਰ ਆਪਾਂ ਅੱਜ ਹੀ ਉੱਧਰਲੀ ਗੇੜਾ ਲਗਾ ਲਾਂਗੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ,
ਆਜੋ ਭਗਤ ਜੀ, ਗਰਮ ਗਰਮ ਨੂਡਲ। ਆਜੋ ਭਗਤ ਜੀ, ਆਜੋ ਗਰਮ ਦਾਲ ਹੈ, ਆਜੋ ਆਜੋ।
ਜੈ ਮਾਤਾ ਦੀ। ਤੇ ਆ ਲੱਗੇ ਆ ਨਿਊਡਲਾਂ ਦੇ ਲੰਗਰ, ਚਮਚਾ ਵੀ ਦੇ ਦਿਓ,
ਇਹ ਕਹਿੰਦੇ ਖਾਸ ਆ ਜੀ, ਗਮਲੇ ਦੇ ਬੰਦੇ ਵੀ ਆ।
ਫੋਕ ਫੋਕ,
ਕਿੱਦਾਂ, ਠੀਕ ਠਾਕ? ਹੋਰ
thank you.
ਆਜੋ
ਬਹੁਤ ਸਵਾਦ ਆ।
ਮਾਤਾ ਰਾਣੀ ਦਾ ਆਸ਼ੀਰਵਾਦ ਆ, ਮਾਤਾ ਰਾਣੀ ਦੇ ਲੰਗਰ ਲੱਗੇ ਹੋਆ ਤਾਂ ਸਾਫ਼ ਤਾਂ ਆਉਣਾ ਹੀ ਆ।
ਠੀਕ, ਆਜੋ, ਆਰਾਮ ਸੇ ਬੈਠ ਕੇ ਖਾਓ ਖੁੱਲੀ ਸੇ। ਹਾਂ।
ਜੈ ਮਾਤਾ ਚਿੰਤਪੁਰਨੀ ਸੇਵਾ ਦਲ ਹੁਸ਼ਿਆਰਪੁਰ ਕੀ ਓਰ ਸੇ ਵਿਸ਼ਾਲ ਲੰਗਰ। ਤੇ ਇੱਥੇ ਲੱਗੇ ਹੋਆ ਅੱਜ ਜਿਹੜਾ ਚੱਲ ਰਿਹਾ ਲੰਗਰ ਨਿਊਡਲਾਂ ਦਾ ਨਾ, ਤੇ 2, 3, 4, 5 ਅਗਸਤ ਕੋ ਲੰਗਰ ਲਗਾਇਆ ਜਾ ਰਹਾ ਹੈ ਮਹਾਮਾਈ ਕੀ ਕਿਰਪਾ ਸੇ। ਇਹ ਹੋਰ ਜਗ੍ਹਾ ਦਾ ਆ ਹੁਣ।
ਉਹਨੂੰ ਉਲਟਾ ਦਿਓ ਇੱਥੇ।
ਤੇ ਸੰਗਤਾਂ ਜਿਹੜੇ ਲੰਗਰ ਸਟਾਰਟ ਹੋਣੇ 5 ਨੂੰ, ਉਹਦੀਆਂ ਤਿਆਰੀਆਂ ਤੇ ਪੱਕੀਆਂ ਸ਼ੈੱਡਾਂ ਪੈ ਰਹੀਆਂ ਆ ਤੇ ਫੁੱਲ ਫੁੱਲ ਤਿਆਰੀਆਂ ਜੀ। ਤੇ ਇੱਥੇ ਲਿਖਿਆ, ਨਗਰ ਨਿਗਮ ਹੁਸ਼ਿਆਰਪੁਰ ਵੱਲੋਂ ਸਵੱਛਤਾ ਦਾ ਲੰਗਰ ਸੇਵਾ ਸੁਸਾਇਟੀ ਦਾ ਸਾਂਝਾ ਉਪਰਾਲਾ। ਮਾਂ ਚਿੰਤਪੁਰਨੀ ਦੇ ਮੇਲੇ ਤੇ ਲੱਗਣ ਵਾਲੇ ਲੰਗਰਾਂ ਵਿੱਚ ਦਰਸਾਏ ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਨਾ ਕੀਤੀ ਜਾਵੇ। ਇਹ ਪ੍ਰੀਕਾਸ਼ਨਸ ਰੱਖਣ ਲਈ ਕਿਹਾ ਗਿਆ ਆ ਹੁਸ਼ਿਆਰਪੁਰ ਨਗਰ ਨਿਗਮ ਅਤੇ ਸਵੱਛਤਾ ਦਾ ਲੰਗਰ ਸੇਵਾ ਸੁਸਾਇਟੀ ਵੱਲੋਂ ਨਾ। ਤੇ ਇਹਦੇ ਵਿੱਚ ਕੀ ਕੀ ਚੀਜ਼ਾਂ ਕੰਪਲਸਰੀ ਦੱਸਿਆ ਗਿਆ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਨੂੰ ਤੁਸੀਂ ਰੱਖਣਾ, ਜਿੱਦਾਂ ਜਿਹੜਾ ਥਰਮੋਕੋਲ ਦੇ ਬਰਤਨ ਆ, ਉਹਨਾਂ ਦੀ ਵਰਤੋਂ ਨਹੀਂ ਹੋਣੀ ਚਾਹੀਦੀ। ਪਲਾਸਟਿਕ ਦੇ ਖਿਲਾਫ, ਸੌਰੀ, ਪਲਾਸਟਿਕ ਦੇ ਲਿਫਾਫੇ ਜਿਹੜੇ ਉਹ ਨਹੀਂ ਵਰਤਣੇ ਚਾਹੀਦੇ, ਪਲਾਸਟਿਕ ਦੇ ਬਰਤਨ ਨਹੀਂ ਵਰਤਣੇ, ਸਿੰਗਲ ਯੂਜ਼ ਪਾਣੀ ਦੇ ਗਲਾਸ ਨਹੀਂ ਵਰਤਣੇ, ਆਈਸਕ੍ਰੀਮ ਦੇ ਰੈਪਰ ਨਹੀਂ ਵਰਤਣੇ, ਬਿਸਕੁਟ ਅਤੇ ਹੋਰ ਖਾਣ ਵਾਲੀਆਂ ਵਸਤੂਆਂ ਦੇ ਰੈਪਰ ਨਹੀਂ ਵਰਤਣੇ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਿੱਲੀ ਅਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀਆਂ ਹਦਾਇਤਾਂ ਅਨੁਸਾਰ ਸਿੰਗਲ ਯੂਜ਼ ਪਲਾਸਟਿਕ ਦੀਆਂ ਬਣੀਆਂ ਵਸਤੂਆਂ, ਜਿਵੇਂ ਜਿਹੜੀਆਂ ਮੈਂ ਚੀਜ਼ਾਂ ਦਾ ਪਿੱਛੇ ਨਾਂ ਲੈ ਕੇ ਹਟਿਆ, ਉਹ ਸਾਰੀਆਂ ਥੱਲੇ ਇਹਨਾਂ ਨੇ ਮੈਂਸ਼ਨ ਕੀਤੀਆਂ। ਪਲਾਸਟਿਕ ਦੀ ਸਜਾਵਟ ਦਾ ਸਮਾਨ, ice cream wrapper, biscuit wrapper, ਪਾਣੀ ਦੇ ਗਲਾਸ ਆਦਿ ਦੀ ਵਿਕਰੀ ਅਤੇ ਵਰਤੋਂ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਈ ਹੋਈ ਹੈ। ਜੇਕਰ ਕੋਈ ਵੀ ਵਿਅਕਤੀ ਸਿੰਗਲ ਯੂਜ਼ ਪਲਾਸਟਿਕ ਦੀਆਂ ਬਣੀਆਂ ਵਸਤੂਆਂ ਦੀ ਵਰਤੋਂ ਕਰਦਾ ਪਾਇਆ ਜਾਂਦਾ ਹੈ, ਉਕਤ ਲੰਗਰ ਕਮੇਟੀ ਵਿਰੁੱਧ ਨਗਰ ਨਿਗਮ ਵੱਲੋਂ ਹਦਾਇਤਾਂ ਮੁਤਾਬਿਕ ਬਣਦੀ ਕਾਰਵਾਈ ਕਰਦੇ ਹੋਏ ਉਸ ਦਾ ਲੰਗਰ ਕਮੇਟੀ ਦਾ ਜੁਰਮਾਨਾ ਕੀਤਾ ਜਾਵੇਗਾ। ਵੱਲੋਂ ਕਮਿਸ਼ਨਰ ਨਗਰ ਨਿਗਮ ਹੁਸ਼ਿਆਰਪੁਰ। ਤੇ ਬਈ ਇਹ ਜਿਹੜਾ ਇਸ ਸਾਲ ਦਾ ਜਾਂ 2024 ਦਾ ਸਵੱਛ ਸਰਵੇਖਣ, Ministry of Housing and Urban Affairs, Government of India। ਤੇ ਇਸ ਚੀਜ਼ ਨੂੰ ਜ਼ਰੂਰ ਤੁਸੀਂ ਸੀਰੀਅਸਲੀ ਲੈਣਾ ਆ। ਦੇਖੋ, ਜੇ ਸਵੱਛ ਰੱਖਾਂਗੇ ਤਾਂਹੀਓ ਸਾਰਾ ਕੁਝ ਸਵੱਛ ਹੋਊਗਾ ਨਾ। ਹਾਂਜੀ, ਤੇ ਨਗਰ ਨਿਗਮ ਹੁਸ਼ਿਆਰਪੁਰ ਅਤੇ ਸਵੱਛਤਾ ਦੇ ਲੰਗਰ ਸੇਵਾ ਸੁਸਾਇਟੀ ਦਾ ਸਾਂਝਾ ਉਪਰਾਲਾ, ਤੇ ਉਹਨਾਂ ਵੱਲੋਂ ਹਦਾਇਤਾਂ ਦੇ ਦਿੱਤੀਆਂ ਗਈਆਂ। ਜਿਹੜਾ ਲੰਗਰ ਚੱਲਦਾ ਆਪਣੇ ਚਿੰਤਪੁਰਨੀ ਮਾਤਾ ਦੇ, ਜਿਹੜੇ ਨਵਰਾਤਰਿਆਂ 'ਚ ਲੰਗਰ ਚੱਲਣਾ, ਉਹਦੇ ਵਿੱਚ ਇਹਨਾਂ ਨੇ ਲਿਖਿਆ ਆ ਵੀ ਜਿਹੜੇ ਸਿੰਗਲ ਯੂਜ਼ ਇਹਦਾ ਪਲਾਸਟਿਕ ਹੋਏ ਨਾ, ਥਰਮੋਕੋਲ ਹੋਇਆ, ਸਿੰਗਲ ਯੂਜ਼ ਪਾਣੀ ਦੇ ਗਲਾਸ ਹੋਏ, ਰੈਪਰ ਹੋਏ ਪਲਾਸਟਿਕ ਦੇ, ਉਹ ਸਾਰਿਆਂ ਦਾ ਯੂਜ਼ ਨਹੀਂ ਹੋਊਗਾ। ਮੰਨ ਲਓ ਇਹਨਾਂ ਚੀਜ਼ਾਂ ਦਾ ਯੂਜ਼ ਕੀਤਾ ਗਿਆ ਕਿਸੇ ਨੇ ਤੇ ਉਹਦੇ ਵਿੱਚ ਬਣਦੀ ਕਾਰਵਾਈ ਕੀਤੀ ਜਾਊਗੀ। ਤੇ ਵੱਲੋਂ ਜਿਹੜੀਆਂ ਹਦਾਇਤਾਂ ਹੈਗੀਆਂ ਆ ਕਮਿਸ਼ਨਰ ਨਗਰ ਨਿਗਮ ਹੁਸ਼ਿਆਰਪੁਰ, ਤੇ ਇਹਨਾਂ ਚੀਜ਼ਾਂ ਨੂੰ ਜ਼ਰੂਰ ਫੋਲੋ ਕਰਿਓ। ਤੇ ਬਾਕੀ ਜੈ ਮਾਤਾ ਦੀ। ਤੇ ਬਲੌਗ ਕਿਦਾਂ ਦਾ ਲੱਗਾ ਜ਼ਰੂਰ ਦੱਸਿਓ। ਤੇ ਜਿੱਦਣ ਨਵਰਾਤਰੇ ਸ਼ੁਰੂ ਹੋਣੇ ਆ, ਲੰਗਰ ਸਟਾਰਟ ਹੋਣੇ ਆ, ਉਦਣ ਵੀ ਵੀਡੀਓਜ਼ ਆਉਣਗੀਆਂ। ਤੇ ਇਹ ਲੰਗਰ ਤੋਂ 2 ਦਿਨ ਪਹਿਲਾਂ ਦੀ ਵੀਡੀਓ, ਦੋ ਜਾਂ ਅੱਜ 3 ਦਿਨ, 3 ਦਿਨ ਪਹਿਲਾਂ ਦੀ ਵੀਡੀਓ। ਅੱਜ ਹੈਗੀ ਆ 2 ਤਰੀਕ, ਅੱਜ ਕਿੰਨੀ ਤਰੀਕ ਆ? 2। ਤੇ ਬਾਕੀ ਜੈ ਮਾਤਾ ਦੀ।